ਹਨਾ?
ਦਿਖਾ ਦਿਓ ਬਾਈ, ਹੁਣ ਦਿਖਾ ਦਿਓ, ਹੁਣ ਨਹੀਂ ਦਿਖਾਉਂਦੇ।
ਹਾਂ, ਆਹ ਦੇਖੋ, ਜੇਰ ਇਹਦੀ ਪੈਣ ਵਾਲੀ ਆ। ਤੇ ਰੇਟ ਇਹਦਾ ਟਾਟਾ ਬਾਟਾ ਕਿੰਨੇ ਦੀ? ਤੁਸੀਂ ਮੂੰਹ ਤੋਂ ਬਰੀਡ ਚੈੱਕ ਕਰ ਲਓ ਨਾਲੇ, ਤੇ ਬਾਕੀ ਫਿਰ ਤੁਸੀਂ ਲੇਵਾ ਦੇਖ ਲਓ, ਹਨਾ। ਲੇਵਾ ਜਿਹੜਾ ਹੈਗਾ ਸੋਹਣਾ ਸੁਨੱਖਾ ਪੂਰਾ ਗੁਲਾਬੀ, ਆਹ ਦੇਖ ਲਓ। ਇਹਦੇ ਵਿੱਚ ਇਹੋ ਜਿਹੀਆਂ ਗਾਵਾਂ ਵੱਧ ਪਾਈਆਂ ਜਾਂਦੀਆਂ। ਬਾਕੀ ਲੇਵਾ ਲੂਵਾ ਪੂਰਾ ਸੋਹਣਾ ਤਿਆਰ ਹੋਇਆ ਹੋਇਆ। ਇਹ ਰੇਟ ਕੀ ਕਰਤਾ ਇਹਦਾ ਟਾਟਾ ਬਾਟਾ?
ਰੇਟ ਇਹਦਾ ਪੈਂਹਠ ਹਜ਼ਾਰ ਰੁਪਇਆ ਬਾਈ।
ਟਾਟਾ ਬਾਟਾ ਜੈਸ ਨੂੰ?
ਬਸ ਬਾਹਠ ਹਜ਼ਾਰ ਦੀ ਦੇ ਦੇਂਗੇ।
ਜੈਸ ਨੂੰ?
ਬਸ ਸੱਠ ਹਜ਼ਾਰ ਦੀ ਦੇ।
ਪੂਰੇ ਸੋਹਣੇ ਇਹ, ਬਾਕੀ ਫਿਕਸ ਅਡਰ ਵਾਲੀ ਆ ਗਈ।
ਹਾਂਜੀ ਹਾਂ।
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਬਹੁਤ ਸਵਾਗਤ ਕਰਦੇ ਹਾਂ ਮਿੱਤਰੋ। ਅੱਜ ਫੇਰ ਆਪਾਂ ਬਾਈ ਬੱਬੂ ਕੋਲੇ ਪਹੁੰਚੇ ਹੋਏ ਹੈਗੇ ਪਿੰਡ ਤਖਤਮੱਲ ਤੇ ਜ਼ਿਲ੍ਹਾ ਸਰਸਾ ਤੇ ਨੇੜੇ ਰਹਿ ਜਾਂਦਾ ਇਹ ਕਾਲਾਵਾਲੀ ਮੰਡੀ ਦੇ। ਬਾਕੀ ਅੱਜ ਫੇਰ ਆਪਾਂ ਤੁਹਾਨੂੰ ਨਾ ਚੌਦਾਂ ਗਾਵਾਂ ਦਿਖਾਵਾਂਗੇ, ਵਿੱਚੇ ਤਾਂ ਸੂਈਆਂ ਹੋਈਆਂ ਤੇ ਵਿੱਚ ਹੀ ਗੱਭਣਾਂ। ਬਾਕੀ ਐਚ ਐਫ, ਜਰਸੀ, ਸਾਹੀਵਾਲ ਹਰ ਪ੍ਰਕਾਰ ਦੀ ਤੁਹਾਨੂੰ ਇੱਥੋਂ ਨਸਲ ਮਿਲੂਗੀ ਮਿੱਤਰੋ। ਬਾਈ ਦੇ ਫਾਰਮ ਤੇ ਪਹੁੰਚੇ, ਤਸੱਲੀ ਕਰਕੇ ਮਿੱਤਰੋ ਆਪਦੀ ਗੱਭਣ ਗਾਂ ਦੀ ਜਿਹੜੀ ਹੈਗੀ ਨਾ ਉਹ ਤਸੱਲੀ ਕਰ ਲਿਓ, ਤੇ ਜਿਹੜੀ ਸੂਈ ਹੋਈ ਹੈ ਤੇ ਉਹਦੀਆਂ ਆਪਦੀ ਭਾਈ ਦੋ ਡੰਗ ਚਵਾਈ ਕਰਕੇ। ਬਾਕੀ ਆਜੋ ਕਰਾਈਏ ਬਾਈ ਨਾਲ ਗੱਲਬਾਤ। ਤੇ ਇੱਧਰ ਖੜੀ ਇੱਕ ਤਾਜੀ ਸੂਈ ਹੋਈ, ਇਹਦੀ ਵੀ ਡਿਟੇਲ ਆਪਾਂ ਤੁਹਾਨੂੰ ਲੈ ਕੇ ਦੇਵਾਂਗੇ। ਆਇਓ ਕਰਾਈਏ ਗੱਲ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ।
ਹੋਰ ਬਾਈ ਠੀਕ ਠਾਕ?
ਵਧੀਆ ਭਰਾ, ਠੀਕ ਹੈ ਜੀ।
ਅੱਛਾ ਬਾਈ, ਜਿਵੇਂ ਆਪਣਾ ਪਿੰਡ ਆ ਗਿਆ ਹਨਾ ਤੱਕ,
ਹਾਂਜੀ, ਪਿੰਡ ਤਖਤਮੱਲ ਜੀ, ਤਹਿਸੀਲ ਕਾਲਾਵਾਲੀ, ਜ਼ਿਲ੍ਹਾ ਸਰਸਾ ਜੀ।
ਠੀਕ ਆ।
ਹਾਂਜੀ ਬਾਈ।
ਆ ਬੱਬੂ, ਹੁਣ ਅੱਜ ਵਾਲੀ ਆਪਾਂ ਜਿਵੇਂ ਚੌਦਾਂ ਗਾਵਾਂ ਨੇ ਆਪਣੇ ਕੋਲੇ, ਕਿਹੜੇ ਪਾਸੋਂ ਸਟਾਰਟ ਕਰੀਏ ਫਿਰ?
ਹਾਂਜੀ ਹਾਂਜੀ ਬਾਈ, ਕਿਹੜੇ ਪਾਸੇ ਮਰਜ਼ੀ ਕਰ ਲਓ ਜੀ, ਜਿੱਥੋਂ ਮਰਜ਼ੀ ਲੱਗੇ ਜੀ, ਕੋਈ ਗੱਲ ਨਹੀਂ ਬਾਈ।
ਮੈਂ ਤਾਂ ਕਹਿੰਦਾ ਆ ਚਿੱਟੀ ਜੀ ਦਿਖਾ ਹਨਾ, ਤੇ ਕਿਉਂ ਲਾਲ ਜੀ ਦਿਖਾਈਏ ਯਾਰ ਸੁੱਖਿਆ ਆ ਕਰਾਂ, ਉਹ ਲਾਲ ਜੀ ਕਿੰਨੀ ਚੱਲ ਗਈ।
ਉਹ ਬਸ ਸੁਬਹ ਵਾਲੇ ਘੰਟਾ ਕੀ ਹੋਇਆ ਸੂਈ ਨੂੰ, ਜੇਰ ਜੂਰ ਪੈ ਗਈ ਬਾਈ।
ਅੱਛਾ, ਇਹਦੀ ਦੱਸ ਮੈਨੂੰ, ਲਾਲ ਜੀ ਦੀ ਕਿੰਨਵੇਂ ਸੂਏ?
ਹਾਂ, ਇਹ ਦੂਜਾ ਸੂਆ ਸੂਈ ਹੈ ਬਾਈ, ਘੰਟਾ ਹੀ ਹੋਇਆ ਹਲੇ ਸੂਈ ਨੂੰ, ਜੇਰ ਜੂਰ ਰੋਕਿਆ ਬਾਈ।
ਅੱਛਾ ਠੀਕ ਆ, ਘੰਟਾ ਹੋਇਆ ਹੈ।
ਹਾਂ ਹਾਂਜੀ ਹਾਂ
ਮੈਨੂੰ ਐ ਦੱਸ ਦੇ, ਇਹ ਜਿਹੜੀ ਹੈਗੀ ਆ ਬਰੀਡ, ਇਹ ਸਾਹੀਵਾਲ ਚ ਮਿਕਸੀ ਚ ਪੈ ਗਈ?
ਹਾਂਜੀ ਬਾਈ, ਇੱਕ ਜਰਸੀ ਕ੍ਰਾਸ ਆ ਜੀ, ਜਰਸੀ ਚ ਕ੍ਰਾਸ ਆ ਬਾਈ, ਸਾਹੀਵਾਲ ਮਿਕਸ ਆ।
ਠੀਕ ਆ। ਸੂਆ ਕਿੰਨਵਾਂ ਦੱਸਿਆ ਸੀ?
ਦੂਜਾ ਸੂਆ ਵੀਰੇ, ਦੂਜਾ।
ਦੂਜਾ ਸੂਆ, ਤਾਜੀ ਸੂਈ ਹੈ।
ਹਾਂਜੀ ਹਾਂ ਹਾਂ।
ਤੇ ਬਾਈ ਦੁੱਧ ਕਿੰਨਾ ਕੁ ਪਾ ਦੂ?
ਦੁੱਧ ਵੀਰੇ ਇਹ ਸਤਾਰਾਂ ਅਠਾਰਾਂ ਕਿਲੋ ਦੇ ਦੂਗੀ, ਝੂਠ ਮਾਰਾਂ ਨੂੰ ਭਾਵੇਂ ਪੱਚੀ ਕੁ ਲਓ ਜੀ।
ਠੀਕ ਆ। ਇਹ ਆਹ ਦੇਖ ਲਓ ਮਿੱਤਰੋ ਹਨਾ, ਕੱਦ ਕਾਠ ਜਿਹੜਾ ਹੈਗਾ ਇਹਦਾ ਪੂਰਾ ਚੰਗਾ। ਬਾਕੀ ਲੇਵੇ ਨੂੰ ਜਿਹੜਾ ਥਣ ਲੱਗਿਆ ਹੋਇਆ ਉਹ ਵੀ ਬਾ ਕਮਾਲ ਆ।
ਬੱਚੇ ਦੇ ਜਾਓ, ਬੱਚੇ ਦੇ, ਬੱਚੇ ਕਰ।
ਕੋਈ ਨਹੀਂ ਕੋਈ ਨਹੀਂ ਕੋਈ ਨਹੀਂ ਕੋਈ ਨਹੀਂ। ਅੱਛਾ ਬੱਬੂ, ਇਹਦਾ ਲਾਲ ਜੀ ਗਾਂ ਦਾ ਰੇਟ ਕੀ ਕਰਤਾ?
ਇਹਦਾ ਰੇਟ ਤਾਂ ਪਚੱਤਰ ਹਜ਼ਾਰ ਰੁਪਏ ਵੀਰੇ, ਸੱਤਰ ਹਜ਼ਾਰ ਦੀ ਵੱਛੀ ਦੇ ਦੇਂਗੇ ਆਪਾਂ, ਕੋਈ ਗੱਲ ਨਹੀਂ, ਕਰ ਦੇਂਗੇ ਬਾਈ।
ਅੱਛਾ, ਤੇ ਇਹ ਚੋਂ ਮਾਨਤਾਨ ਹੋ ਜੂ ਮੌਕੇ ਤੇ।
ਹਾਂਜੀ
ਠੀਕ ਆ। ਆ ਬੱਬੂ, ਹੁਣ ਦੂਜੇ ਨੰਬਰ ਵਾਲੀ ਆ ਗਈ ਜਿਵੇਂ।
ਇਹ ਵੀਰੇ ਦੂਜਾ ਸੂਆ ਵੱਛੀ ਹੈਗੀ, ਮਗਰ ਇਹਦੇ ਅੱਜ ਤੀਜਾ ਚੌਥਾ ਦਿਨ ਆ ਸੂਈ ਨੂੰ।
ਅੱਛਾ
ਆਹ ਬੱਚਾ ਇਹਦਾ ਜੀ।
ਅੱਛਾ, ਆ ਬੱਚਾ, ਇਹ ਬੱਚਾ ਹੈ ਕਿ ਬੱਚੀ?
ਹਾਂਜੀ ਹਾਂ, ਇਹ ਬੱਚਾ ਬਾਈ।
ਅੱਛਾ, ਬੱਚਾ ਆ ਗਿਆ ਹੈ।
ਹਾਂਜੀ ਹਾਂਜੀ।
ਠੀਕ ਆ। ਤੇ ਦੁੱਧ ਕਿੰਨਾ ਤਿਆਰ ਹੋਵੇ?
ਦੁੱਧ ਵੀਰੇ ਹੁਣ ਸੋਲਾਂ ਸਤਾਰਾਂ ਕਿਲੋ ਤਿਆਰ ਹੋਊਗਾ, ਚੌਵੀ ਪੱਚੀ ਕਿਲੋ ਦੁੱਧ ਬੋਲਾ ਹੋਊ, ਸੋਲਾਂ ਸਤਾਰਾਂ ਕਿਲੋ ਜੀ, ਚੌਵੀ ਪੱਚੀ ਕਿਲੋ ਦੁੱਧ ਦੇ ਦਿਓ ਵੱਛੀ।
ਠੀਕ ਠੀਕ ਆ।
ਹਾਂਜੀ,
ਲਿਆਓ ਵੀ। ਇਹਦੇ ਚ ਜੇ ਆਪਾਂ ਗੱਲ ਕਰੀਏ ਮਿੱਤਰੋ, ਬਰੀਡ ਬਹੁਤ ਆ ਗਾਂ ਦੇ ਵਿੱਚ ਹਨਾ। ਫੇਸ ਦੀ ਕੁਆਲਿਟੀ ਤੁਸੀਂ ਚੈੱਕ ਕਰ ਲਓ, ਬਾਕੀ ਰੰਗ ਬਾਜ ਜਿਹੜਾ ਉਹ ਤੁਸੀਂ ਆਪ ਨੋਟ ਕਰ ਲਓ। ਬਾਕੀ ਲੇਵਾ ਜਿਹੜਾ ਹੈਗਾ ਇਹਦਾ ਫਿਕਸ ਅਡਰ ਵਾਲੀ ਆ ਗਈ, ਬਹੁਤ ਸੋਹਣਾ ਥਣ ਲੱਗਿਆ ਲੇਵੇ ਨੂੰ ਹਨਾ। ਆ ਜਾਓ।
ਫੇਸ ਫੂਸ ਬਹੁਤ ਸੋਹਣਾ ਜੀ ਵੱਛੀ ਦਾ ਜੀ।
ਅੱਛਾ ਬੱਬੂ, ਜੇ ਆਪਾਂ ਇਹਦੀ ਗੱਲ ਕਰੀਏ ਵੀਰੇ ਵੀ ਟਾਟਾ ਬਾਟਾ, ਟਾਟਾ ਬਾਟਾ,
ਹਾਂਜੀ ਹਾਂਜੀ ਬਾਈ, ਇਹਨੂੰ ਅੱਜ ਤੀਜਾ ਦਿਨ ਹੀ ਸੂਈ ਨੂੰ, ਬੌਲੇ ਹੋ ਬਾਈ ਥੱਲੇ ਨਾ। ਟਾਟਾ ਬਾਟਾ ਦਾ ਮੁੱਲ ਜਿੰਨਾ ਮਰਜ਼ੀ ਕਰਾ ਲਓ ਜੀ, ਪਚੱਤਰ ਹਜ਼ਾਰ ਦੀ ਵੱਛੀ ਦੇ ਦਿਆਂ ਬਾਈ ਆਪਾਂ।
ਹਾਂ ਟਾਟਾ ਬਾਟਾ।
ਹਾਂਜੀ ਹਾਂ।
ਠੀਕ ਆ। ਲਓ ਵੀ ਮਿੱਤਰੋ, ਇਹ ਨਾ ਜੇ ਗੱਲ ਕਰੀਏ ਥੋੜੇ ਜਿਹੇ ਆ ਨੌ ਜੇ ਕਿਵੇਂ ਆ?
ਉਹ ਖਾਲੀ 'ਚ ਵੜ ਗਿਆ ਇਹਦਾ ਪੈਰ ਬਾਈ।
ਅੱਛਾ, ਖਾਲੀ ਚ ਇਹ ਯਾਰ ਖਾਲੀ ਨਾ ਤੁਸੀਂ, ਮੈਂ ਕਹਿਣਾ ਇਹ ਕਰਾਓ ਲੋਟ ਇਹ ਹਨਾ।
ਹਾਂ, ਹੁਣ ਸਿੱਧੇ ਜਾਂਦੇ ਆ, ਕਰਾਉਣੇ ਆ ਇਹਦਾ ਬਾਈ ਕੰਮ, ਇਹ ਜਾਲੀ ਚੜਾਉਣੀ ਇਹਦਾ ਯਾਰ।
ਇਹ ਖਾਲੀ ਦਾ ਵੀ ਕੰਮ ਟੇਢਾ ਹੀ ਆ।
ਚੱਲ ਪੁੱਤ ਚੱਲ।
ਇਹਦੇ ਵਿੱਚ ਪੈਰ ਵੜ ਜਾਂਦੇ ਆ, ਫੇਰ ਵੜ ਗਿਆ ਦੇ।
ਆ ਲਓ ਪਚੱਤਰ ਹਜ਼ਾਰ ਰੁਪਏ ਦੇ ਵਿੱਚੋਂ। ਅੱਛਾ, ਮਾਨਤਾਨ ਵੀਰੇ?
ਕਰ ਦਿਆਂਗੇ ਬਾਈ ਜੀ, ਕੋਈ ਗੱਲ ਨਹੀਂ।
ਠੀਕ ਆ। ਅੱਛਾ, ਜਿਵੇਂ ਆਪਾਂ ਆਹ ਹੁਣ
ਇਹ ਕਾਲੀ ਬੱਚੀ ਬੋਲੇ ਦੀ ਆ ਬਾਈ, ਇਹ ਕੱਲ ਹੀ ਸੂਈ ਹੈਗੀ।
ਅੱਛਾ, ਬੱਚਾ ਇਹਦਾ?
ਹਾਂਜੀ ਹਾਂ, ਇਹਦਾ ਆਹ ਸੀ ਬੱਚਾ ਬਾਈ।
ਅੱਛਾ, ਓਹੋ, ਠੀਕ ਆ।
ਹਾਂਜੀ
ਇਹ ਇਹਦੇ ਬੱਚਾ ਮਗਰ ਬੱਬੂ?
ਹਾਂ, ਬੱਚਾ ਬਾਈ।
ਠੀਕ ਆ। ਇਹ ਆ ਹੁਣ ਇਹ ਸੂਆ ਕਿੰਨਾ ਵੀਰੇ?
ਇਹਦਾ ਦੂਜਾ ਸੂਆ ਬਾਈ ਰਮਣ।
ਦੂਜਾ ਸੂਆ ਹੈ।
ਹਾਂਜੀ ਹਾਂ, ਦੁੱਧ ਬੱਚੀ ਚੌਵੀ ਪੱਚੀ ਕਿਲੋ ਖੁੱਲਾ ਪਾ ਦੂ, ਥਣ ਥਣ ਚੋਣ ਚਾਣ ਬਹੁਤ ਚੰਗਾ ਲੱਗਿਆ ਬਾਈ।
ਠੀਕ ਆ, ਲੈ ਵੀ। ਠੀਕ ਆ। ਮਿੱਤਰੋ, ਆਪਾਂ ਇੱਕ ਤੁਹਾਨੂੰ ਗੱਲ ਨੋਟ ਕਰਾ ਦਈਏ ਵੀ ਆਥਣ ਦੇ ਵੇਲੇ ਹੀ ਵੀਡੀਓ ਬਣਦੀ ਹੁੰਦੀ ਹੈ ਤੇ ਉਦੋਂ ਗਾਵਾਂ ਜਿਹੜੀਆਂ ਆਪਦੇ ਜੋਵਣ ਤੇ ਹੁੰਦੀਆਂ ਨੇ। ਬਾਕੀ ਕਰਾ ਇਹ ਲੈ ਜਾ ਕਰਾ ਇੱਧਰ। ਇਹ ਆਹ ਦੇਖ ਲਓ ਹੁਣ ਤੁਸੀਂ ਥਣ ਜਿਹੜਾ ਲੇਵੇ ਨੂੰ ਲੱਗਿਆ ਸੋਹਣਾ। ਅੱਛਾ, ਰੇਟ ਕਿੰਨਾ ਕਰਤਾ ਇਹਦਾ ਟਾਟਾ ਬਾਟਾ?
ਰੇਟ ਇਹਦਾ ਪਚੱਤਰ ਹਜ਼ਾਰ ਰੁਪਇਆ ਬਾਈ ਜਾਇਜ਼।
ਮਾਨਤਾਨ?
ਬਸ ਛੋੜ ਛੱਪਾ ਕਰਦੇ, ਜੁਗਾੜ ਤਾਂ ਦੇਖੀਏ ਬਾਈ, ਮੁੱਲ ਕਰਾਉਣ ਨੂੰ ਭਾਵੇਂ ਨੱਬੇ ਮੈਂ ਕਰਾ ਲਿਆ ਇਹਦਾ।
ਹਾਂ ਨਹੀਂ, ਸਹੀ ਗੱਲ ਆ ਬਾਈ, ਕਹਿੰਦਾ ਜਗਾੜ ਤਾਂ ਦੇਖ ਥੱਲੋਂ। ਨਹੀਂ, ਸੋਹਣੀ ਆ ਬੱਚੀ ਇਹ ਵੀ।
ਹਲੇ ਤਾਂ ਬੌਲੇ ਦੀ ਆ ਬਾਈ, ਨਿਖਰ ਕੇ ਬਹੁਤ ਬਾਨਾ ਬੱਚੀ ਨੇ।
ਪਚੱਤਰ, ਠੀਕ ਆ, ਪਚੱਤਰ ਹਜ਼ਾਰ ਚ ਹੈ।
ਹਾਂਜੀ ਹਾਂਜੀ ਬਾਈ।
ਜਿਵੇਂ ਚਲੋ ਅਗਲੀ ਗਾਂ ਆ ਗਈ ਆਪਣੀ ਆਹ ਇਹ ਸ਼ਹਿਰ ਜੀ ਹਨਾ, ਤੇ ਇਹਦੀ ਮੈਨੂੰ ਐਂ ਦੱਸੇਗਾ ਵੀ ਇਹ ਉਮਰ ਇਹਦੀ ਕਿੰਨੀ ਕੁ ਹੋਊਗੀ?
ਹਾਂਜੀ ਹਾਂਜੀ ਬਾਈ। ਹਾਂਜੀ ਹਾਂ, ਉਮਰ ਬਾਈ ਇਹ ਦੋ ਸਾਲਾਂ ਦੀ ਹੈ।
ਠੀਕ ਹੈ, ਦੋ ਦੋ ਢਾਈ ਸਾਲਾਂ ਦੀ।
ਹਾਂਜੀ ਹਾਂ ਹਾਂ ਬਾਈ ਹਾਂ, ਦੰਦੋਂ ਦੁਬਾਰਾ ਦੋ ਦੇ ਚੱਕਦੀ ਹੈ ਵੱਡੇ ਵੀਰ।
ਠੀਕ ਹੈ, ਦੰਦੋ? ਠੀਕ ਹੈ। ਤੇ ਲਿਆ ਕੇ ਨਾ ਸੁੱਖਿਆ ਕੱਢ ਕਰਾਂ ਬਾਹਰ ਇਹਨੂੰ। ਮਿੱਤਰੋ, ਰੰਗ ਤੁਸੀਂ ਚੈੱਕ ਕਰ ਲਓ ਵੀ ਦਿਨ ਕਿੰਨੇ ਕੁ ਹੋ ਗਏ ਸੂਈ ਨੂੰ?
ਛੇਵਾਂ ਸੱਤਵਾਂ ਦਿਨ ਆ ਸੂਈ ਨੂੰ ਬਾਈ, ਹੁਣ ਤੇਰਾਂ ਚੌਦਾਂ ਕਿਲੋ ਦੁੱਧ ਤਿਆਰ ਆ, ਬੋਲਾ ਤਿਆਰ ਹੈ।
ਸੱਤ। ਤੇ ਮਗਰ ਆਹ ਬੱਚਾ?
ਹਾਂਜੀ ਹਾਂ, ਬੱਚਾ ਬਾਈ।
ਠੀਕ ਆ। ਇਹ ਆਹ ਦੇਖ ਲਓ ਜਿਹੜਾ ਲੇਵੇ ਨੂੰ ਥਣ ਲੱਗਿਆ, ਉਹ ਤੁਸੀਂ ਨੋਟ ਕਰ ਲਓ। ਬਾਕੀ ਜਿਹੜੀ ਚਵਾਈ ਹੈ ਹਨਾ, ਉਹ ਆਪਾਂ ਕਹਿੰਦੇ ਹੁੰਨੇ ਆ ਵੀ ਦੋ ਡੰਗ ਚਵਾਈ ਕਰੋ। ਤੇ ਬਾਕੀ ਤੁਸੀਂ ਇੱਕ ਗੱਲ ਹੋਰ ਆ, ਤੁਸੀਂ ਆਹ ਦੇਖੋ ਹਨਾ, ਕੰਨਾਂ ਕੁੰਨਾਂ ਦੀ ਤੇ ਫੇਸ ਦੀ ਕੁਆਲਿਟੀ ਹੈ ਜਿਹੜੀ ਉਹ ਦਿਖਾਈ ਕਰਾਂ। ਹਾਂ, ਸੁੱਖਾ ਸਿਆਣਾ ਹੋ ਗਿਆ ਹਨਾ ਓਏ। ਠੀਕ ਆ। ਅੱਛਾ ਸੁੱਖਿਆ ਬੱਬੂ, ਰੇਟ ਕੀ ਕਰਤਾ ਇਹਦਾ ਟਾਟਾ ਬਟਾ?
ਰੇਟ ਇਹਦਾ ਪੈਂਹਠ ਹਜ਼ਾਰ ਰੁਪਇਆ ਬਾਈ, ਬਸ ਬਾਹਠ ਹਜ਼ਾਰ ਦੀ ਦੇ ਦੇਂਗੇ, ਬਸ ਸੱਠ ਹਜ਼ਾਰ ਦੀ ਦੇ ਦੇਂਗੇ, ਬਸ ਘੱਟ ਵੱਧ ਨਾ ਕਹੇ।
ਟਾਟਾ ਬਟਾ ਜੈਸ ਨੂੰ? ਜੈਸ ਨੂੰ? ਠੀਕ ਆ, ਚੱਲ ਆ ਜਾ ਕਰਾਂ। ਮਿੱਤਰੋ, ਤੁਰਦੀ ਬੱਚੀ ਤੁਸੀਂ ਚੈੱਕ ਕਰ ਲਓ, ਇਹ ਇੱਥੋਂ ਦੇਖ ਲਓ ਹਨਾ। ਠੀਕ ਆ। ਅੱਛਾ, ਅੱਗੇ ਸਿੰਗਾਂ ਵਾਲੀ ਆ ਗਈ ਬੱਬੂ, ਇਹਦੀ ਮੈਨੂੰ ਐਂ ਦੱਸ।
ਹਾਂਜੀ ਹਾਂ ਬਾਈ, ਇਹ ਕੱਲ੍ਹ ਹੀ ਸੂਈ ਆ ਬਾਈ, ਕੱਲ੍ਹ ਪਰਸੋਂ ਹੱਥ ਨਹੀਂ ਸੂਈ, ਕੱਲ੍ਹ ਕੱਲ੍ਹ ਦਾ ਦਿਨ ਟੱਪਿਆ, ਬੋਲਾ ਹੋਊ ਥੱਲੇ ਸੋਲਾਂ ਪੰਦਰਾਂ ਸੋਲਾਂ ਕਿਲੋ ਖੁੱਲਾ ਬੋਲਾ ਹੋਊ ਬਾਈ।
ਠੀਕ ਆ। ਤੇ ਸੂਆ ਸੂਆ ਕਿੰਨਵਾਂ ਇਹ?
ਹਾਂ, ਵੀਹ ਹਜ਼ਾਰ ਵਾਰ ਬੱਚੀ ਦੁੱਧ ਦੇ ਦੂਗੀ। ਦੂਜਾ ਸੂਆ ਬਾਈ।
ਦੂਜਾ ਸੂਆ।
ਹਾਂਜੀ ਹਾਂ,
ਠੀਕ ਆ, ਲਿਆ ਕੱਢ ਲਾ ਫਿਰ। ਉਹ ਠੰਡੀ ਆ ਬਾਈ?
ਠੰਡੀ ਬਰਫ ਵਰਗੀ, ਚੋ ਕੇ ਲਿਓ ਦੋ ਟਾਈਮ ਬਾਈ।
ਹਾਂ।
ਆਹ ਬੱਚੀ ਇਹਦੇ ਮਗਰ ਵੀਰੇ, ਆਹ ਬੱਚੀ।
ਅੱਛਾ, ਇਹਦੇ ਮਗਰ ਬੱਚੀ ਆ ਗਈ।
ਹਾਂ
ਇਹ ਆ ਦੇਖੋ, ਡੱਬ ਖੜੱਬਾ ਲੇਵਾ ਜਾ, ਐ ਥਣ ਥੁਣ ਪੂਰੇ ਸੋਹਣੇ। ਇਹ ਬਾਕੀ ਫਿਕਸ ਆਰਡਰ ਵਾਲੀ ਆ ਗਈ।
ਹਾਂਜੀ ਹਾਂ,
ਅੱਛਾ ਬੱਬੂ, ਇਹਦਾ ਰੇਟ ਕੀ ਕਰਤਾ?
ਇਹਦਾ ਰੇਟ ਪੈਂਹਠ ਹਜ਼ਾਰ ਹੈ ਜੀ, ਬਸ ਜੱਸ ਨੂੰ ਬਾਹਠ ਹਜ਼ਾਰ ਦੀ ਦੇ ਦੇ ਬਾਈ।
ਜੈਸ ਨੋ? ਬਾਹਠ ਹਜ਼ਾਰ ਦੀ। ਲਿਆ ਕਰਾਂ ਸੁੱਖਿਆ, ਮੋੜ ਲਿਆ। ਇਹ
ਦੁੱਧ ਬੱਚੀ ਵੀਹ ਕਿਲੋ ਪਾ ਸਕਦੇ ਖੁੱਲਾ ਬਾਈ, ਜੇ ਸੇਵਾ ਵਾਲੇ ਘਰੇ ਬਾਗੀ ਦਾ।
ਠੀਕ ਆ। ਇਹ ਆਹ ਦੇਖ ਲਓ,
ਠੰਡੇ ਸੁਭਾਅ ਦੀ ਹੈ, ਨਾ ਕੋਈ ਭੱਜਾ ਨੱਠੀ ਕਰਨੀ, ਥਣ ਥਣ ਬਹੁਤ ਚੰਗਾ ਲੱਗਿਆ, ਚੋਣ ਬਹੁਤ ਚੰਗਾ ਬਾਈ।
ਇਹ ਇਹਦਾ ਮੁੱਲ ਕਿੰਨਾ ਦੱਸਿਆ ਸੀ?
ਇਹਦਾ ਮੁੱਲ ਪੈਂਹਠ ਹਜ਼ਾਰ ਹੈ ਜੀ,
ਠੀਕ ਆ। ਜੈਸ ਨੋ?
ਬਸ ਸੱਠ ਹਜ਼ਾਰ ਦੀ ਦੇਣੀ ਹੈ ਬਾਈ।
ਠੀਕ ਆ। ਅੱਛਾ, ਅੱਗੇ ਆ ਆ ਗਈ ਤੇਰੀ, ਇਹ ਆਇਆ ਦੱਸ ਮੈਨੂੰ।
ਇਹਨੂੰ ਵੀ ਅੱਜ ਬਾਈ ਇਹ ਕੱਲ ਸ਼ਾਮ ਨੂੰ ਸੂਈ ਹੈਗੀ, ਬੌਲੇ ਦੀ ਹੈ ਬੱਚੀ।
ਅੱਛਾ, ਠੀਕ ਹੈ, ਲਿਆ ਕੱਢ ਲੈ ਸੁੱਖਿਆ ਕਰ।
ਹਾਂ, ਸਾਫ ਹੋਈ ਹੈ ਬੌਲੇ ਤੋਂ। ਹਾਂਜੀ,
ਇਹ ਵੀ ਉਹੀ ਆ ਗਈ ਹੈ ਨਾ ਕ੍ਰਾਸ।
ਇਹ ਐਰ ਸ਼ਹਿਰ ਚ ਆ ਗਈ ਜੀ।
ਹਾਂ, ਇਧਰੋਂ ਜ਼ਿਆਦਾ ਜੇ ਗੱਲ ਕਰਕੇ ਹਰਿਆਣੇ ਦੇ ਵਿੱਚ ਇਹੋ ਜਿਹੀਆਂ ਗਾਵਾਂ ਵੱਧ ਪਾਈਆਂ ਜਾਂਦੀਆਂ। ਬਾਕੀ ਲੇਵਾ ਲੂਵਾ ਪੂਰਾ ਸੋਹਣਾ ਤਿਆਰ ਹੋਇਆ ਹੋਇਆ। ਇਹ ਆਹ ਦੇਖੋ, ਠੀਕ ਆ। ਕੀ ਰੇਟ ਕਰਤਾ ਬੱਬੂ ਇਹਦਾ?
ਇਹਦਾ ਰੇਟ ਬਾਈ ਜੀ ਜਿੰਨਾ ਮਰਜ਼ੀ ਕਰਵਾ ਲਓ, ਉਹ ਤਾਂ ਮੰਗਣ ਨੂੰ ਆਪਾਂ ਇੱਕ ਲੱਖ ਪੰਜ ਮੰਗ ਲੈਣੇ, ਉਹਦਾ ਫਾਇਦਾ ਨਹੀਂ ਨਾ।
ਹੂੰ ਹਾਂ, ਟਾਟਾ ਬਾਟਾ।
ਨੱਬੇ ਹਜ਼ਾਰ ਦੀ ਬੱਚੀ ਦੇ ਦਾਂਗੇ ਆਪਾਂ। ਟਾਟਾ ਬਾਟਾ ਦੁੱਧ ਚੌਵੀ ਪੱਚੀ ਕਿਲੋ ਖੁੱਲਾ ਪਾਉਣਾ ਬੱਚੀ ਨੇ ਬਾਈ।
ਠੀਕ ਆ, ਇਹਦਾ ਮੁੱਲ ਆ ਗਿਆ ਟਾਟਾ ਬਾਟਾ ਬਾਈ ਕਹਿੰਦਾ ਨੱਬੇ ਹਜ਼ਾਰ ਰੁਪਏ ਹੈ।
ਹਾਂ,
ਠੀਕ ਆ, ਕਿੰਨਾ?
ਕੋਈ ਗੱਲ ਨਹੀਂ, ਮਾਨ ਤਾਨ ਜ਼ਰੂਰ ਕਰਾਂਗੇ ਬਾਈ, ਤੇਰੀ ਵੀਡੀਓ ਦੇਖ ਕੇ ਆਊ ਕੋਈ, ਕੋਈ ਦੋ ਹਜ਼ਾਰ ਹੋਰ ਛੱਡ ਦੂੰ, ਕੋਈ ਗੱਲ ਨਹੀਂ।
ਦੋ ਹਜ਼ਾਰ ਹੋਰ। ਠੀਕ ਆ, ਦੋ ਹਜ਼ਾਰ ਦਾ ਹੋਰ ਮਾਨ ਤੁਹਾਨੂੰ। ਬਾਕੀ ਮੌਕੇ ਤੇ ਘਰੇ ਆਇਓ ਮਿੱਤਰੋ ਹਨਾ, ਤਸੱਲੀ।
ਹਾਂ,
ਆਹ ਨਾਲ ਹੀ ਆਹ ਕੰਮ ਕਰਦੀ ਇਧਰ ਹਨਾ।
ਇਹ ਨਾਲੀ 'ਚ ਪੈਰ ਫਸ ਜਾਂਦਾ ਬਾਈ ਇਹਦੇ 'ਚ।
ਇਹ ਅਗਲਾ ਕਹੂਗਾ ਵੀ ਪਹਿਲਾਂ ਉਹ ਕਹਿੰਦੇ ਸੀਗੇ ਤੇ ਇੱਥੇ ਨਾਲੀ ਪੈਂਦੀ ਐ ਇਹ ਪੈ।
ਹਾਂਜੀ ਹਾਂ, ਹਾਂ ਹਾਂਜੀ ਹਾਂ, ਇਹ ਬਾਈ ਚੌੜੀ ਬਣਾਤੀ ਉਹਨੇ।
ਹਾਂ, ਅੱਛਾ, ਜਿਵੇਂ ਆਹ ਗਾਂ ਆ ਗਈ ਤੇਰੀ
ਇਹ ਪਹਿਲਾ ਸੂਆ ਸੂ ਗਿਆ।
ਪਹਿਲਾ ਸੂਆ, ਇਹ ਵੀ ਡੱਬ ਖੜੱਬੀ ਯਾਰ।
ਹਾਂ ਪਹਿਲਾ ਵੀਰੇ। ਹਾਂ ਯਾਰ ਸ਼ਹਿਰ ਹੈ ਬਾਈ ਇਹ ਵੀ।
ਮੈਨੂੰ ਐਂ ਲੱਗਦਾ ਯਾਰ, ਇਹ ਮੈਨੂੰ ਐਂ ਲੱਗਦਾ ਅੱਜ ਰਾਤ ਨੂੰ ਜਾਂ ਕੱਲ ਨੂੰ ਸੂਪੂਗੀ ਹਨਾ।
ਹਾਂ ਸੂਪੂ ਰਾਤ ਨੂੰ ਬਾਈ, ਹਾਂ ਰਾਤ ਨੂੰ ਸੂਪੂ।
ਕੱਢੀ ਕਰਾਂ ਸੁੱਖਿਆ ਬਾਹਰ। ਇਹ ਐਰ ਸ਼ਹਿਰ ਜੀ ਤੁਸੀਂ ਚੈੱਕ ਕਰ ਲਓ ਮਿੱਤਰੋ, ਲੇਵਾ ਸੋਹਣਾ ਤਿਆਰ ਕੀਤਾ ਇਹਨੇ। ਇਹ ਆਹ ਦੇਖੋ, ਹੁਣ ਇਹਦੀ ਤੁਸੀਂ ਮੂੰਹ ਤੋਂ ਬਰੀਡ ਚੈੱਕ ਕਰ ਲਓ ਨਾਲੇ, ਤੇ ਬਾਕੀ ਫਿਰ ਤੁਸੀਂ ਲੇਵਾ ਦੇਖ ਲਓ ਹਨਾ। ਲੇਵਾ ਜਿਹੜਾ ਹੈਗਾ ਸੋਹਣਾ ਸੁਨੱਖਾ ਪੂਰਾ ਗੁਲਾਬੀ। ਆਹ ਦੇਖ ਲਓ, ਕੋਈ ਆਪਾਂ ਵੀਹ ਵੀਹ ਮੰਨ ਕੇ ਲੈ ਲਿਆ ਅਗਲਾ।
ਦੁੱਧ ਬੱਚੀ ਬਾਈ ਤੇਈ ਚੌਵੀ ਕਿਲੋ ਖੁੱਲਾ ਪਾ ਦੂ ਇਹ, ਖੁੱਲਾ ਬਾਹਰ ਬਾਹਰ ਬਾਈ ਤੋਂ ਬਾਈ, ਬਾਗੜੀਆਂ ਦੀ ਬੱਚੀ ਪਿਓਰ ਜਮਾ ਇੱਕ ਨੰਬਰ।
ਅੱਛਾ, ਜਿਹੜੀਆਂ ਜਮੈਣ ਕਿੱਕਰਾਂ ਥੱਲੇ ਹੁੰਦੀਆਂ।
ਹਾਂ ਹਾਂਜੀ ਹਾਂਜੀ ਬਾਈ।
ਠੀਕ ਆ, ਤੇ ਇਹਦਾ ਰੇਟ ਕਿੰਨਾ ਕਰਤਾ ਫਿਰ?
ਇਹਦਾ ਰੇਟ ਪਝੱਤਰ ਹਜ਼ਾਰ ਰੁਪਇਆ ਲੈਣ ਦੇਣੀ ਆ ਬਾਈ, ਮੁੱਲ ਜਿੰਨਾ ਮਰਜ਼ੀ ਕਰਵਾ ਲਓ।
ਅੱਛਾ ਠੀਕ ਆ, ਪਚੱਤਰ ਹਜ਼ਾਰ।
ਹਾਂਜੀ,
ਲੈ ਚੱਲ ਸੁੱਖਿਆ, ਇਹ ਨਾਲੀ 'ਚ ਪੈਰ ਫੇਰ ਮਾਰੂ, ਦੇਖ ਕੇ ਟਪਾਈ, ਇਹ ਸੂਣ ਵਾਲੀ ਅੱਜ ਸੂਪ ਮੈਨੂੰ ਐ ਲੱਗਦਾ।
ਬਾ ਰਾਤ ਨੂੰ ਸੂਪੂ ਬਾਈ ਇਹ।
ਹੂੰ ਅੱਛਾ, ਇੱਕ ਆਹ ਕਾਲੀ ਆ ਗਈ ਸੁੱਖਿਆ।
ਇਹ ਦੂਜਾ ਸੂਆ ਸੂ ਗਈ ਰਮਨ ਬਾਈ।
ਅੱਛਾ, ਦਿਨ ਬਾਕੀ ਇਹਦੇ।
ਹਾਂ, ਇਹਦੇ ਪਰ ਦਸ ਬਾਰਾਂ ਦਿਨ ਬਾਕੀ ਆ ਬਾਈ।
ਅੱਛਾ, ਦਸ ਬਾਰਾਂ ਦਿਨ ਲੈ ਜੂ ਖੁੱਲੇ।
ਹਾਂਜੀ ਹਾਂਜੀ ਬਾਈ, ਹਾਂ ਸਟਾਰਟ ਹੋਣ ਲੱਗੀ ਬੱਚੀ।
ਠੀਕ ਹੈ, ਕੀ ਰੇਟ ਕੀ ਰਹੂ ਇਹਦਾ?
ਇਹਦਾ ਪਝੱਤਰ ਹਜ਼ਾਰ ਆ ਜੀ, ਬਸ ਬਹੱਤਰ ਹਜ਼ਾਰ ਦੀ ਦੇ ਦੇ ਫਿਰ।
ਟਾਟਾ ਬਾਟਾ ਬਹੱਤਰ ਹਜ਼ਾਰ ਦੀ ਕੱਢ ਲਿਆ ਕਰਾਂ ਸੁੱਖਿਆ। ਸੁੱਖਾ ਦਾ ਕਹਿੰਦਾ ਵੀ ਮੈਨੂੰ ਕਹਿੰਦਾ ਵੀ ਜਿੱਦੇ ਗਾਂ।
ਵਜਨ ਬੁੱਥ ਦੇਖ ਬਾਈ, ਆਪ ਆ ਪਿੰਡਾਂ 'ਚ ਕਰਦੇ ਆ ਬਾਈ। ਰਮਨ ਤੂੰ ਵੀ ਡੇਲੀ ਜਾਂਦਾ, ਅਸੀਂ ਵੀ ਡੇਲੀ ਜਾਂਦੇ ਆ।
ਬਾਕੀ ਇੱਧਰ ਅੱਜ ਤੇਰੇ ਕੋਲੇ ਰੌਣਕਾਂ ਵੀ ਵੱਧ ਲੱਗੀਆਂ ਖੜੀਆਂ, ਇੱਧਰ ਕੈਮਰਾ ਲਾ ਕੇ ਦਿਖਾ ਦਈਏ ਜੀ ਹਨਾ।
ਹਾਂਜੀ ਹਾਂਜੀ ਬਾਈ, ਹਾਂਜੀ
ਇਹ ਆਹ ਦੇਖੋ, ਲਿਆ ਸੁੱਖਿਆ, ਇਹ ਆ ਗਈ ਕਾਲੀ ਹਨਾ।
ਹਾਂਜੀ ਹਾਂ।
ਹੂੰ ਮੋੜ ਲਾ। ਇਹ ਇਧਰੋਂ ਚੈੱਕ ਕਰ ਲਓ ਮਿੱਤਰੋ ਹਨਾ। ਇਹ ਆ ਹਜੇ ਝੋਲੀ ਜਿਹੜੀ ਹੈਗੀ ਇਹਦਾ ਖਾਲੀ ਪਈ ਆ, ਹਜੇ ਭਰਨਾ ਇਹਨੇ ਲੇਵਾ ਤੇ।
ਦੁੱਧ ਇੱਕੀ ਬਾਈ ਕਿਲੋ ਪਾਇਆ ਪਹਿਲਾਂ ਨੇ ਬਾਈ, ਆਪਣੇ ਗੁਆਂਢ ਪਿੰਡੋਂ ਲਈ ਹੈ।
ਅੱਛਾ, ਇਹ ਬੱਬੂ ਮੈਨੂੰ ਐ ਦੱਸ, ਇਹਦਾ ਮਤਲਬ ਰੇਟ ਸੱਤਰ ਕੇ ਬਹੱਤਰ ਰੱਖਿਆ ਸੀ?
ਹਾਂਜੀ, ਇਹਦਾ ਪਝੱਤਰ ਹਜ਼ਾਰ ਮੁੱਲ ਆ ਜੀ, ਬਹੱਤਰ ਦੀ ਦੇ ਦੇ ਬਾਈ।
ਅੱਛਾ ਠੀਕ ਆ।
ਹਾਂਜੀ ਹਾਂ,
ਅੱਛਾ, ਆ ਇੱਕ ਯਾਰ ਨਵੇਕਲੀ ਨਸਲ ਆ ਗਈ ਤੇਰੇ ਕੋਲੇ ਹਨਾ, ਸੋਹਣੀ ਆਉ ਸਾਹੀਵਾਲ ਦੀ, ਧੁੰਨ ਵੀ ਹੈਗੀ ਦੇਖ ਇਹਦੇ, ਬੰਨ ਵੀ ਹੈਗੀ ਆ, ਬਾਕੀ ਥਲੜੀ ਧੁੰਨ ਘੱਟ ਆ ਹਨਾ।
ਹਾਂ ਬਾਈ ਇਹ ਕ੍ਰੋਸ 'ਚ ਹੈ। ਹਾਂ ਜਰਸੀ ਕ੍ਰੋਸ ਜੀ ਹੈ। ਹਾਂਜੀ ਹਾਂ, ਹਾਂਜੀ ਸਾਹੀਵਾਲ ਦੀ ਕ੍ਰੋਸ ਹੈ। ਹਾਂਜੀ ਹਾਂਜੀ ਬਾਈ। ਹਾਂ ਇਹ
ਇਹ ਸੁੱਖਿਆ ਰੱਖਿਆ ਨਾ ਕਰ ਤੂੰ, ਉਰਾ ਲਿਆ ਕਰ। ਸੁੱਖਿਆ ਡਰਦਾ ਬਹੁਤ ਆ ਇੱਕ ਹੈ। ਇਹ ਥੋੜ੍ਹੀਆਂ ਜਿਹੀਆਂ ਬੱਚੀਆਂ ਇਹ ਨਾ ਹੱਚ ਵੀ ਕਰਦੀਆਂ ਹੁੰਦੀਆਂ ਮਿੱਤਰੋ। ਆ ਆਹ ਦੇਖੋ, ਪਿਆਰੀ ਜੀ ਨਸਲ ਆ, ਰੰਗਬਾਜ਼ ਤੁਸੀਂ ਦੇਖ ਲਓ ਸੋਹਣੀ। ਬਾਕੀ ਇਹ ਦੇਖ ਝੱਟ ਐ ਬਹਿ ਬਹਿ ਕੇ ਲੇਵਾ ਦਿਖਾਉਂਦੀ ਆ ਇਹ।
ਇਹ ਰੱਸੇ ਦਾ ਕਰਦੀ ਬਾਈ, ਨਹੀਂ ਰੱਸੇ ਦਾ ਵਾਲਾ ਕਰਦੀ ਹੈ, ਸੰਗਲ 'ਚ ਰਹੀ ਹੈ ਨਾ।
ਹਾਂ, ਅੱਛਾ, ਇਹਦਾ ਮੈਨੂੰ ਇਹ ਦੱਸ ਸੂਆ ਕਿੰਨਾ ਸੂਗੀ?
ਇਹ ਦੂਜਾ ਸੂਆ ਸੂਆ ਰਮਨ ਬਾਈ।
ਦੂਜਾ ਸੂਆ ਸੂਗੀ, ਦਿਨ ਕਿੰਨੇ ਕੁ ਲੈ ਜੂ?
ਹਾਂਜੀ ਹਾਂ ਬਾਈ, ਦਿਨ ਇੱਕ ਦਸ ਦਿਨ ਲੈ ਜਾਓ ਬਾਈ ਖੁੱਲੇ।
ਲੈ ਜੂ ਹਨਾ ਅੱਠ ਦਸ ਦਿਨ।
ਹਾਂਜੀ ਹਾਂ ਲੈ ਜਾਓ ਬਾਈ ਦਸ ਦਿਨ ਦਾ।
ਤੇ ਦੁੱਧ ਬਈ ਪੰਦਰਾਂ ਕਿਲੋ।
ਸੋਲਾਂ ਸਤਾਰਾਂ ਕਿਲੋ ਪਹਿਲਾਂ ਨਹੀਂ ਦਿੱਤਾ ਜੀ।
ਅੱਛਾ, ਮੈਂ ਉਹੀ ਪੰਦਰਾਂ ਮੰਨ ਕੇ ਖੜ ਜਾ ਸੁੱਖਿਆ, ਕਾਹਲ ਨਾ ਕਰ।
ਹਾਂ ਵੀਹ ਕਿਲੋ ਦੀ ਓੜ ਤੇ ਭੇਜ ਦਾਂਗੇ ਬੱਚੇ ਆਪਾਂ। ਹਾਂਜੀ ਹਾਂ ਜੀ ਹਾਂ ਬਾਈ ਹਾਂ।
ਤੇ ਰੇਟ ਕੀ ਰਹੂ ਇਹਦਾ?
ਇਹਦਾ ਰੇਟ ਪੈਂਹਠ ਹਜ਼ਾਰ ਰੁਪਇਆ ਲੈਣ ਦੇ, ਬਸ ਬਸ ਹਜ਼ਾਰ ਹੋਰ ਘੱਟ ਦੇ ਦਿਓ ਜੀ।
ਜੈਸ ਨੋ। ਠੀਕ ਹੈ। ਲੈ ਵੀ ਮਿੱਤਰੋ, ਆਹ ਤੁਹਾਨੂੰ ਜਮਾ ਚੌਂਹਠ ਹਜ਼ਾਰ ਰੁਪਏ ਦੀ ਤੁਹਾਨੂੰ ਆਹ ਗੜਬੇ ਵਰਗੀ ਵਹਿੜ ਮਿਲੂਗੀ। ਬਾਕੀ ਤਿਆਰ ਹੋਏ ਤਾਂ ਤੁਹਾਨੂੰ ਲੇਵਾ ਹੋਰ ਵੀ ਚੰਗਾ ਦਿਖਾਊਗੀ। ਆ ਜਾ ਬਈ ਕਰਾ ਬੱਬੂ, ਗਾਹਾਂ ਵਾਲੀ ਵਹਿੜ ਇਹ ਸੂਈ ਹੋਈ ਹੈ ਕਿ ਗੱਭਣਾ?
ਗੱਭਣੇ ਆ ਬਾਈ ਇੱਧਰ ਸਾਰੀਆਂ।
ਅੱਛਾ, ਇਧਰ ਗੱਭਣਾ ਆ ਗਈਆਂ, ਠੀਕ ਆ।
ਹਾਂਜੀ ਹਾਂ।
ਤੇ ਆਹ ਵਹਿੜ?
ਇਹ ਜਰਸੀ ਆ ਵੀਰੇ, ਮੰਨ ਲਾ ਕਾਫੀ ਕਲਰ ਦੀ ਆ, ਪਹਿਲਾ ਸੂਆ ਸੂਗੀ, ਥਣ ਥੁਣ ਬਹੁਤ ਚੰਗਾ ਲੱਗਿਆ ਬੱਚੀ ਦੇ।
ਠੀਕ ਹੈ, ਪਹਿਲਾਂ ਹੀ ਸੂਊਗੀ, ਠੀਕ ਆ।
ਹਾਂ, ਪਹਿਲਾ ਸੂਆ ਬਾਈ।
ਇਹ ਸੁੱਖਿਆ ਕੱਢ ਲਾ ਕਰਾ ਬਾਹਰ। ਇਹਦਾ ਰੇਟ ਕੀ ਰਹੂਗਾ ਬੱਬੂ?
ਇਹਦਾ ਰੇਟ ਜਿੰਨਾ ਮਰਜ਼ੀ ਕਰਾ ਲਾ ਬਾਈ, ਸੱਠ ਹਜ਼ਾਰ ਦੀ ਬੱਚੀ ਦੇ ਦਾਂਗੇ ਆਪਾਂ। ਥਣ ਥੁਣ ਬਹੁਤ ਚੰਗਾ ਲੱਗਿਆ, ਵੀਹ ਕਿਲੋ ਦੁੱਧ ਪਾ ਦੂ ਰਮਨ ਬੱਚੀ ਬਾਈ।
ਇਹ ਇੱਧਰ ਲਿਆ, ਪੰਦਰਾਂ ਸੋਲਾਂ ਤੱਕ ਖੁੱਲਾ ਹੀ ਪਾ ਦੂ।
ਖੁੱਲਾ ਬਾਈ, ਥਣ ਥੁਣ ਬਹੁਤ ਚੰਗਾ ਲੱਗਿਆ।
ਅਜੇ ਤਾਂ ਹੋਰ ਵੀ ਲੇਵਾ।
ਇਹ ਤਾਂ ਲਾਉਣ ਲੱਗੀ ਬੱਚਾ, ਗੂੰਦੀ ਮਾਰਦੀ ਜਮਾ।
ਅੱਛਾ, ਗੂੰਦੀ ਆ, ਠੀਕ ਆ।
ਹਾਂਜੀ ਹਾਂ, ਥਣ ਥੁਣ ਬਾਈ ਸਾਈਡ ਤੋਂ ਦਿਖਾ, ਬਹੁਤ ਚੰਗਾ ਬੱਚੀ ਦਾ ਕੱਦ ਕਾਠ, ਫੇਸ ਕੁਆਲਿਟੀ।
ਹੂੰ, ਇਹ ਕੱਦ ਵੀ ਚੰਗਾ, ਆਹ ਦੇਖੋ, ਠੀਕ ਹੈ।
ਹਾਂਜੀ
ਮੂਹਰਲਾ ਥਣ ਜਿਹੜਾ ਲੇਵੇ ਨੂੰ ਲੱਗਿਆ ਉਹ ਵੀ ਚੰਗਾ ਹੈਗਾ। ਬਾਕੀ ਕੰਨਾਂ ਕੁੰਨਾਂ ਦੀ ਤੁਸੀਂ ਦੇਖ ਲਓ ਮੂੰਹ ਦੀ, ਇਹ ਇੱਥੋਂ ਦਾ ਦੇਖੋ, ਹੁਣ ਲੇਵਾ ਚੈੱਕ ਕਰ ਲਓ। ਸੱਠ ਹਜ਼ਾਰ ਦੀ ਬਣ ਦੇਖ ਲਾ ਸੁੱਖਿਆ, ਇਹ ਪਹਿਲੇ ਹੀ ਸੂਊਗੀ।
ਹਾਂਜੀ ਬਾਈ, ਹਾਂ। ਹਾਂਜੀ ਹਾਂਜੀ। ਹਾਂ, ਪਹਿਲਾ ਸੂਆ ਬਾਈ।
ਹਾਂ, ਉਧਰ ਬਜ਼ੁਰਗ ਪੁੱਛੀ ਜਾਂਦੇ ਕਹਿੰਦੇ ਪਹਿਲੇ।
ਹਾਂਜੀ ਹਾਂ, ਪਹਿਲਾ ਸੂਆ ਬਾਈ।
ਹੂੰ, ਬਾਕੀ ਇਹਨਾਂ ਦਾ ਤਾਂ ਯਾਰ ਲਾਤੀਆਂ ਉਹ ਪਹਿਲਾਂ ਬੰਨੀਆਂ ਹੋਈਆਂ ਸੀ ਧਾਗੇ ਜਿਹਨੂੰ ਕਹਿ ਦਿੰਦੇ ਆ।
ਉਹ ਪਿਲਾਈਆਂ ਬੰਨੀਆਂ ਸੀ, ਲਾ ਦਿੰਦੀਆਂ ਇਹਦੀਆਂ ਬਾਈ। ਹਾਂਜੀ ਹਾਂ, ਉਹ ਅਸੀਂ ਲਾ ਦਿੰਦੇ ਬਾਈ, ਲ- ਲੱਤਾਂ ਨਿਸ਼ਾਨ ਪੈ ਜਾਂਦੇ ਆ, ਕੁੱਟ ਕੇ ਬੰਨ ਦਿੰਦਾ ਜੀ।
ਠੀਕ ਹੈ। ਅੱਛਾ ਬੱਬੂ, ਜਿਵੇਂ ਹੁਣ ਅੱਗੇ ਆ ਗਈ ਕਾਲੀ ਜੀ, ਪਹਿਲਾ।
ਹਾਂਜੀ ਹਾਂਜੀ, ਇਹ ਪਹਿਲਾ ਸੂਆ ਰਮਨ ਬਾਈ। ਹਾਂ, ਪਹਿਲਾ ਸੂਆ ਸੂਗੀ।
ਅੱਛਾ, ਇਹ ਵੀ ਪਹਿਲਾ, ਇਹ ਵੀ ਸੋਹਣੀ ਬਣਦੀ ਤਿਆਰ।
ਹਾਂਜੀ ਹਾਂ। ਹਾਂਜੀ ਹਾਂ ਬਾਈ।
ਕਿੰਨੇ ਦਿਨ ਬਾਕੀ ਆ?
ਇਹਦੇ ਇੱਕ ਹਫ਼ਤਾ ਬਾਕੀ ਹੈ ਰਮਨ ਬਾਈ।
ਇੱਕ ਹਫਤਾ ਬਾਕੀ। ਦੁੱਧ ਕਿੰਨਾ ਕੁ ਪਾ ਦੂ?
ਹਾਂਜੀ, ਦੁੱਧ ਵੀਹ ਤੋਂ ਬਾਹਰ ਬਾਹਰ ਪਾ ਦੂ ਬੱਚੀ ਬਾਈ।
ਵੀ ਸੋਲਾਂ ਸਤਾਰਾਂ ਅਠਾਰਾਂ ਖੁੱਲਾ ਮੰਨ ਕੇ ਲੈ ਲੇਗਾ ਹਨਾ, ਠੀਕ ਆ।
ਉਹ ਖੁੱਲਾ ਖੁੱਲਾ ਬਾਈ, ਜਮਾ ਖੁੱਲਾ। ਹਾਂ
ਬਾਕੀ ਇਹਦਾ ਲਿਆ ਸਾਰੀਆਂ ਗਾਵਾਂ ਨੂੰ ਅੱਜ ਮੈਨੂੰ ਐਂ ਲੱਗਦਾ ਸਰੇ ਹੀ ਹੈਗਾ ਹਨਾ।
ਹਾਂਜੀ ਹਾਂ, ਥਣ ਥੁਣ ਬਹੁਤ ਚੰਗਾ ਲੱਗਿਆ ਬਾਈ,
ਹਾਂ, ਪਹਿਲਾ ਸੂਆ ਹੀ ਸੂਣਾ ਨਾਲੇ। ਇਹ ਆ ਦੇਖੋ ਫਟਵਾਲ ਵਾਂਗੂ ਲੇਵਾ ਜਿਹੜਾ ਹਜੇ ਹੋਰ ਤਿਆਰ ਕਰਨਾ। ਇਹ ਸੋਹਣੀ ਹੈ ਭਾਈ ਬੈਠ ਤੇਰੀ।
ਫੇਸ ਕੁਆਲਿਟੀ ਬਹੁਤ ਆ ਬੱਚੀ ਦੀ ਬਾਈ,
ਉਰਾ ਲਿਆ, ਇਹ ਉਰਾਂ ਆ ਜਾ ਸੁੱਖਿਆ, ਇੱਥੋਂ ਕੱਦ ਕਾਠ ਚੈੱਕ ਕਰਾ ਦਈਏ ਆਪਾਂ। ਲੈ ਚੱਲ। ਇਹਦਾ ਰੇਟ ਕੀ ਰਹੂ ਬੱਬੂ?
ਮੂੰਹ ਮਾ ਬਹੁਤ ਸੋਹਣਾ ਬਾਈ। ਇਹਦਾ ਰੇਟ ਬਹੱਤਰ ਹਜ਼ਾਰ ਰੁਪਇਆ ਬਾਈ, ਸੱਤਰ ਹਜ਼ਾਰ ਦੀ ਬੱਚੀ ਦੇ ਦਾਂਗੇ ਆਪਾਂ।
ਸੱਤਰ ਦੀ ਹੈ, ਠੀਕ ਆ।
ਹਾਂਜੀ, ਥਣ ਥੁਣ ਬਹੁਤ ਚੰਗਾ, ਲੇਵਾ ਬਹੁਤ ਬਣਾਉਣਾ ਬੱਚੀ ਨੇ ਬਾਈ।
ਚੱਲ ਕਰ। ਹੂੰ, ਹਜੇ ਤਾਂ ਦਿਨ ਪਏ ਹੈਗੇ, ਕਿੰਨੇ ਕੁ ਕੱਢ ਜੋ?
ਹਾਂ ਹਾਂ, ਹਾਲ ਤਾਂ ਗੂੰਦੀ ਮਾਰੀ ਜੀ, ਬਸ ਪੰਜ ਚਾਰ ਦਿਨ ਲੈ ਜੂਗੀ। ਹਾਂਜੀ ਹਾਂਜੀ ਹਾਂ ਹਾਂ।
ਅੱਛਾ, ਪੰਜ ਚਾਰ ਦਿਨ, ਠੀਕ ਆ। ਇਹ ਆ ਦੇਖ ਲਓ। ਅੱਛਾ ਬੱਬੂ, ਜਿਵੇਂ ਹੁਣ ਆਹ ਦੋ ਕੰਮ।
ਹਾਂਜੀ, ਇਹ ਰਮਨ ਬਾਈ ਆ ਦੂਜਾ ਸੂਆ ਸੂਗੀ।
ਅੱਛਾ,
ਹਾਂ, ਕੱਚੀ ਹੈ ਬੱਚੀ ਵਾਲੇ, ਕੱਢ ਜੋ ਹਫਤਾ ਵੀ, ਲੇਵਾ ਲੂਵਾ ਬਹੁਤ ਭਰਦੇ ਬੱਚੀ।
ਹਾਂ, ਹਜੇ ਤਾਂ ਯਾਰ ਇਹ ਕੱਦ ਕਾਠ ਵੀ ਚੰਗਾ ਕਿ ਨਹੀਂ?
ਹਾਂ ਜੀ ਹਾਂ।
ਦੂਜਾ ਸੂਆ ਸੂਗੀ ਤੇ ਰੇਟ ਕੀ ਰਹੂ?
ਹਾਂ ਬਾਈ ਹਾਂ, ਦੂਜਾ ਸੂਆ ਬਾਈ ਰਮਨ। ਰੇਟ ਇਹਦਾ ਸੱਤਰ ਹਜ਼ਾਰ ਰੁਪਏ ਜੀ, ਸਤਾਹਠ ਹਜ਼ਾਰ ਦੀ ਬੱਚੀ ਦੇ ਦੇਂਗੇ ਆਪਾਂ।
ਸਤਾਹਠ ਦੀ, ਠੀਕ ਆ।
ਹਾਂਜੀ
ਤੇ ਦੁੱਧ ਖੁੱਲਾ ਪਾ ਦੂ ਪੰਦਰਾਂ ਸੋਲਾਂ,
ਵੀਰੇ, ਵੀਹ ਕਿਲੋ ਦੇਵੇ ਤਾਂ ਆਏ ਨਹੀਂ ਆਏ ਨਾ, ਆਪਣੇ ਨਾਲ ਦੇ ਪਿੰਡੋਂ ਲਈ ਸੀਰ ਤੋਂ।
ਠੀਕ ਹੈ। ਇਹ ਆ ਦੇ। ਅੱਛਾ, ਇਹ ਸਤਾਹਠ ਹਜ਼ਾਰ ਦੀ ਹੈ, ਠੀਕ ਹੈ। ਲੈ ਵੀ ਕਰਿਓ ਨੋਟ ਕਰ ਹਨਾ। ਮੋੜ ਲਾ ਸੁੱਖਿਆ।
ਲੈ ਥੋੜੀ ਜਿਹੀ ਢੂਈ ਚੱਕਦੀ ਆ ਹਨਾ
ਭਾਈ, ਫਿਰ ਇਹ ਫਰਸਾ ਫੁਰਸਾ ਦੇ ਲਬੰਨੀ ਰੱਖਦੇ ਯਾਰ।
ਹਾਂ, ਨਹੀਂ ਸਹੀ ਗੱਲ ਆ, ਉਹ ਲੇਵਾ ਸੋਹਣਾ ਤਿਆਰ ਕਰੂਗਾ ਦੇ।
ਹਾਂ ਹਾਂਜੀ ਹਾਂ, ਤਿਆਰ ਲੇਵਾ ਬਹੁਤ ਬਣਾਊ ਬੱਚੀ ਬਾਈ।
ਹਾਂ, ਸਤਾਹਠ ਹਜ਼ਾਰ ਚ ਯਾਰ ਏਡੀ ਗਾਂ।
ਹਾਂਜੀ।
ਤੇ ਆਹ ਦੇਖ ਲਓ ਤੁਸੀਂ। ਬਾਕੀ ਅੱਜ ਬੱਬੂ ਆਪਣੇ ਮੈਨੂੰ ਐ ਲੱਗਦਾ ਗਾਹਕ ਵੀ ਘੱਟੋ ਘੱਟ ਚਾਰ ਪੰਜ ਘਰ ਆਏ ਖੜੇ ਆ ਹਨਾ।
ਹਾਂਜੀ ਹਾਂਜੀ ਬਾਈ, ਦੋ ਗਾਂਆਂ ਵੇਚੀਆਂ ਹੋਈਆਂ ਨੇ ਬਾਈ।
ਅੱਛਾ ਅੱਛਾ, ਠੀਕ ਆ। ਤੇ ਜਿਵੇਂ ਆਹ,
ਇਹ ਪਹਿਲਾਂ ਹੀ ਸੂਆ ਸੂ ਬਾਈ ਰਮਨ, ਇਹਦੇ ਇੱਕ ਹਫ਼ਤਾ ਬਾਕੀ ਹੈ ਬੱਚੀ ਦਾ।
ਹਾਂ
ਲੇਵਾ ਲੂਵਾ ਚੰਗਾ ਬਣਾਊਗੀ, ਜ਼ਾਤ ਕੁਆਲਿਟੀ ਬਹੁਤ ਆ, ਥੋੜੀ ਸੇਵਾ ਵਾਲੇ ਤੋਂ ਨਾ ਘਰ ਤੋਂ ਆਈ ਜੀ।
ਠੀਕ ਹੈ, ਇਹ ਰੇਟ ਕੀ ਰਹੂ ਇਹਦਾ?
ਇਹ ਰੇਟ ਬਵੰਜਾ ਹਜ਼ਾਰ, ਇਹ ਪੰਤਾਲੀ ਹਜ਼ਾਰ ਦੀ ਬੱਚੀ ਦੇ ਦੇਂਗੇ ਆਪਾਂ।
ਠੀਕ ਆ।
ਹਾਂਜੀ,
ਇਹ ਇਧਰਲੇ ਪਾਸੇ ਮਿੱਤਰੋ ਹੁਣ ਤੁਸੀਂ ਚੈੱਕ ਕਰ ਲਓ ਹਨਾ, ਇਹ ਜਿਹੜਾ ਦੋਗਲੇ ਰੰਗ ਚ ਆ ਗਈ। ਲਿਆ ਉਰਾ ਸੁੱਖੀ। ਇਹ ਪੰਤਾਲੀ ਹਜ਼ਾਰ ਚ ਹੈ।
ਕੁਆਲਿਟੀ ਕੁਆਲਿਟੀ ਬਹੁਤ ਚੰਗੀ ਬੱਚੀ ਦੀ ਬਾਈ। ਹਾਂਜੀ ਹਾਂ,
ਠੀਕ ਆ, ਆਹ ਦੇਖ ਲਓ।
ਫੇਸ ਕੁਆਲਿਟੀ ਬਹੁਤ ਆ ਬੱਚੀ ਦੀ ਬਾਈ।
ਹਜੇ ਤਾਂ ਦਿਨ ਕਿੰਨੇ ਕੁ ਲੈ ਜੂਗੀ?
ਦਿਨ ਇਹ ਦਸ ਲੈ ਜੂ ਬਾਈ ਰਮਨ।
ਦਸ ਦਿਨ।
ਹਾਂ, ਦਸ ਦਿਨ ਖੁੱਲੇ ਲੈ ਜੂ।
ਠੀਕ ਆ। ਤੇ ਰੇਟ ਦਾ ਤਾਂ ਨਹੀਂ ਇਹਦਾ ਮਤਲਬ ਕੋਈ ਜੇ ਪੰਜ ਚਾਰ ਦਿਨ ਖੜੀ ਰਹੀ ਵਾਧੀ ਤਾਂ ਨਹੀਂ?
ਕੋ ਨਹੀਂ ਨਹੀਂ ਬਾਈ, ਕੋਈ ਗੱਲ ਨਹੀਂ, ਲੈ ਜੀ।
ਠੀਕ ਆ, ਪੰਤਾਲੀ ਹਜ਼ਾਰ ਰੁਪਏ ਦੇ ਵਿੱਚ ਤੁਹਾਨੂੰ ਆਹ ਬੈਹੜ ਮਿਲੂਗੀ।
ਲੇਵਾ ਬਹੁਤ ਭਰੂ ਬੱਚੀ ਬਾਈ, ਕੁਆਲਿਟੀ ਬਹੁਤ ਆ ਬੱਚੀ ਦੀ।
ਹਾਂ ਠੀਕ ਆ, ਹਜੇ ਤਾਂ ਯਾਰ ਮਾੜੇ ਘਰੋਂ ਆਈ ਹੋਈ ਹੈ, ਜਿਵੇਂ ਬਾਈ ਨੇ ਉਹੋ ਜਿਹਾ ਹੀ ਰੇਟ ਕੀਤਾ ਹਨਾ।
ਹਾਂ ਹਾਂ, ਇਹ ਸੇਵਾ ਨਹੀਂ ਜਮੀ ਕਿਸੇ ਦੀ ਬਾਈ।
ਇੱਕ ਯਾਰ ਬੱਬੂ ਉਹ ਖੜੀ ਹੈ ਜਿਵੇਂ ਬੈਠੀ ਆ ਗਈ ਹਨਾ, ਦੂਜਾ ਸੂਆ।
ਹਾਂਜੀ ਹਾਂਜੀ ਰਮਨ ਬਾਈ, ਉਹ ਦੂਜਾ ਸੂਆ ਸੂਈ ਰਮਨ। ਹਾਂਜੀ ਹਾਂ,
ਠੀਕ ਆ, ਇਹਨੂੰ ਯਾਰ ਹੁਣ ਨਾ ਠਾਈ ਮੈਂ ਤਾਂ ਕਹਿਣਾ।
ਠਾ ਲਓ ਬਾਈ, ਕੋਈ ਗੱਲ ਨਹੀਂ ਇਨਕੇ ਠਾ ਨੂੰ।
ਇਹ ਆਹ ਦੇਖੋ ਜਿਹੜਾ ਹੁਣ ਸੁੱਖਾ, ਇਹ ਬੱਚੀ ਦਿੱਤੀ ਇਹਨੇ।
ਹਾਂ, ਬੱਚੀ ਆ ਵੀ ਬਹੁਤ ਚੰਗੀ।
ਅੱਛਾ, ਇਹਨੇ ਬੱਚੀ ਦਿੱਤੀ ਆ। ਆਪਾਂ ਨਾ ਥੋੜਾ ਜਿਹਾ ਕਲਰ ਲੱਗਿਆ ਹੋਇਆ ਰੈੱਡ ਜਿਵੇਂ ਆਪਾਂ ਕਹਿ ਦਈਏ, ਤੇ ਉਹ ਆਪਾਂ ਦਿਖਾ ਨਹੀਂ ਸਕਦੇ।
ਹਾਂਜੀ,
ਤੇ ਲੇਵਾ ਇਧਰੋਂ ਆਪਾਂ ਬੋਚਕਦੇ ਨੇ, ਹਜੇ ਜੇਰ ਇਹਦੀ ਪੈਣ ਵਾਲੀ ਆ ਹਨਾ।
ਪਿੱਛੋਂ ਦਿਖਾ ਦਿਓ ਜੀ, ਕੋਈ ਗੱਲ ਨਹੀਂ, ਪਿੱਛੋਂ ਦਿਖਾ ਦਿਓ ਬਾਈ, ਹੁਣ ਦਿਖਾ ਦਿਓ, ਹੁਣ ਨਹੀਂ ਦਿਖਾ।
ਹਾਂ ਆਹ ਦੇਖੋ ਜੇਰ ਇਹਦੀ ਪੈਣ ਵਾਲੀ ਆ। ਤੇ ਰੇਟ ਇਹਦਾ ਟਾਟਾ ਬਾਟਾ ਕਿੰਨੇ ਦੀ ਰਹੂ?
ਇਹ ਰਮਨ ਬਾਈ ਪਚਾਨਵੇਂ ਹਜ਼ਾਰ ਦੀ ਬੱਚੀ ਦੇਣੀ ਆਪਾਂ।
ਅੱਛਾ ਠੀਕ ਆ,
ਹਾਂਜੀ, ਦੁੱਧ ਚੌਵੀ ਪੱਚੀ ਕਿਲੋ ਦੇ ਓੜ ਤੇ ਭੇਜ ਦਾਂਗੇ।
ਠੀਕ ਆ। ਇਹ ਆ ਲੈ ਜਾਓ, ਨੱਬੇ ਦੀ ਹੋ ਜੂ,
ਵਜਨ ਬੁੱਤ ਬਹੁਤ ਆ ਬੱਚੀ ਦਾ ਬਾਈ, ਥਣ ਥਣ ਬਹੁਤ ਚੰਗਾ ਲੱਗਿਆ ਜੀ।
ਨੱਬੇ ਦੀ ਹੋ ਜੂ।
ਬਸ ਦੇ ਦਾਂਗੇ ਬਾਈ ਜਦ ਕਹਿਦਾ ਤੂੰ।
ਠੀਕ ਆ। ਇਹ ਆ ਉਹ ਦੁੱਧ ਪਾ ਦੂ ਵੀਹ ਕਿਲੋ ਖੁੱਲਾ।
ਵੀਹ ਤੋਂ ਵੀਹ ਕਿਉਂ ਬਾਈ, ਵੀਹ ਇੱਕੀ ਬਾਈ ਤੇਈ ਕਿਲੋ ਪਹਿਲਾਂ ਨੇ ਕੱਢੇ ਨੇ।
ਅੱਛਾ ਯਾਰ ਥਾਣੀ ਬੜਾ ਸੋਹਣਾ ਲੱਗਿਆ ਨਹੀਂ ਨੇੜੇ ਕਰਕੇ ਆਪਾਂ ਦਿਖਾ।
ਹਾਂ, ਠੰਡੀ ਸੀਲ ਬਹੁਤ ਆ ਰਮਨ ਬਾਈ, ਐਂ ਬੈਠੇ ਰਹੋ, ਲੈ ਜੀ ਮਾਰ ਲਓ ਧਾਰਾ, ਲੈ ਜਿਵੇਂ ਮਰਜ਼ੀ ਮਾਰੀ ਚੱਲੀ
ਲੈ ਇਹ ਆ ਦੇਖ ਲਓ ਮਿੱਤਰੋ,
ਲੈ।
ਨੱਬੇ ਹਜ਼ਾਰ ਦੀ ਆ ਵਹਿੜ ਜਿਹੜੀ ਹੈਗੀ ਤੁਹਾਨੂੰ ਮਿਲੂਗੀ। ਤੇ ਇੱਥੋਂ ਤੱਕ ਆਪਣੇ ਕੋਲ ਪਸ਼ੂ ਸੀ ਅੱਜ ਹਨਾ ਬੱਬੂ?
ਹਾਂਜੀ ਹਾਂ ਬਈ ਰਮਨ, ਹਾਂ ਚੌਦਾਂ ਕੰਮ ਸੀ।
ਅੱਛਾ, ਤੇ ਨੰਬਰ ਬੋਲ ਦੇ।
ਨੰਬਰ ਮੇਰਾ ਚੁਰਾਨਵੇਂ ਛੇ ਸੌ ਇਕਹੱਤਰ ਆ ਜੀ, ਸੱਤਰ ਚਾਰ ਸੌ ਇਕਹੱਤਰ, ਨਵਾਸੀ ਅੱਠ ਸੌ ਉਨਾਨਵੇਂ, ਦਸ ਛੇ ਸੌ ਅਠਾਹਠ ਆ ਜੀ।
ਅੱਜ ਆਪਣਾ ਵੀਡੀਓ 'ਚ ਘੱਟ ਧਿਆਨ ਸੀ, ਤੈਨੂੰ ਮੈਂ ਦੱਸਣਾ, ਮੰਨਦਾ ਗੱਲ ਕਿ ਨਹੀਂ?
ਹਾਂਜੀ ਬਾਈ, ਹਾਂ ਹਾਂ ਹਾਂਜੀ ਹਾਂ ਹਾਂ ਫਿਰ ਉਹ ਹਾਂਜੀ ਹਾਂ ਹਾਂ ਉਹ ਬਾਈ ਉਹਨਾਂ ਨੇ ਉਹਦਾ ਅੱਧਾ ਘੰਟਾ ਹੋ ਤੁਹਾਨੂੰ ਡਿੱਕਿਆ ਤੈਨੂੰ।
ਅੱਜ ਗਾਹਕ ਆਏ ਖੜੇ ਹੈਗੇ, ਉਹ ਕਾਲ ਕਰੀ ਜਾਂਦੇ, ਚਵਾਈ ਦਾ ਟਾਈਮ ਆ ਹਨਾ। ਹਾਂ ਨਹੀਂ ਸਹੀ ਗੱਲ ਆ।
ਹਾਂਜੀ ਹਾਂਜੀ।
ਨਹੀਂ ਚਲੋ ਕੋਈ ਗੱਲ ਨਹੀਂ। ਲਓ ਵੀ ਆਪਾਂ ਜੇ ਗੱਲ ਕਰੀਏ ਹਨਾ, ਪਸ਼ੂ ਜਿਹੜੇ ਆਪਾਂ ਸਾਰੇ ਤੁਹਾਨੂੰ ਦਿਖਾਤੇ, ਜੇ ਕਿਸੇ ਦੇ ਕੋਈ ਫਿੱਟ ਆਉਂਦਾ ਤਾਂ ਬਾਈ ਦੇ ਫਾਰਮ ਤੇ ਆਇਓ ਤੁਸੀਂ, ਚਵਾਈ ਕਰਕੇ ਦੋ ਡੰਗ ਦੀ ਲਿਜਾ ਸਕਦੇ ਹੋ। ਬਾਕੀ ਵੀਡੀਓ ਕਿਵੇਂ ਲੱਗੀ, ਰੇਟ ਕਿਵੇਂ ਲੱਗੇ, ਉਹ ਦੱਸਿਓ ਕਮੈਂਟ ਕਰਕੇ। ਧੰਨਵਾਦ।